ਸਾਥੀਓ, ਅੱਜ ਮੇਰੀ ਬੂਟਿਆਂ ਦੀ ਫੁਲਵਾੜੀ ਦੇ ਵਿੱਚ ਇੱਕ ਨਵਾਂ ਬੂਟਾ ਐਡ ਹੋਇਆ। ਇਹ ਬੂਟਾ ਮੈਂ ਅੱਜ ਹੀ ਲੈ ਕੇ ਅੱਜ ਫਲਿੱਪਕਾਰਟ ਤੋਂ ਮੰਗਾਇਆ। ਖਜੂਰ ਦਾ ਬੂਟਾ ਆ, ਪੂਰਾ 140 ਰੁਪਏ ਦਾ ਆਇਆ ਬੂਟਾ। ਇਹ ਮੇਰੇ ਬੂਟਿਆਂ ਦੀ ਫੁਲਵਾੜੀ 'ਚ ਨਵਾਂ ਮੇਰਾ ਮੈਂਬਰ ਸ਼ਾਮਲ ਹੋਇਆ। ਬਾਕੀ ਆ ਜਿਹੜੇ ਮੇਰੇ ਪਹਿਲੋਂ ਬੂਟੇ ਲੱਗੇ ਸੀਗੇ, ਉਹਨਾਂ ਦੇ ਵਿੱਚ ਦੇਖੋ ਬੈਂਗਣਾਂ ਦੇ ਬੂਟੇ, ਜਿਨ੍ਹਾਂ ਨੂੰ ਬੈਂਗਣ ਲੱਗ ਚੁੱਕੇ ਆ। ਆਹ ਰਾਮ ਤੋਰੀ ਜਿਹੜੀ ਪੱਤਿਆਂ ਵਿੱਚ ਲੁਕੀ ਹੋਈ ਆ ਵਿਚਾਰੀ। ਵੈਸੇ ਹਜੇ ਮੌਸਮ ਦੇ ਹਿਸਾਬ ਨਾਲ ਰਾਮ ਤੋਰੀਆਂ ਲੱਗੀਆਂ ਨਹੀਂ, ਇੱਕ ਰਾਮ ਤੋਰੀ ਲੱਗੀ ਆ, ਜਿਹੜੀ ਕਿ ਬਹੁਤ ਦੇਖਣ ਨੂੰ ਵਧੀਆ ਲੱਗ ਰਹੀ ਆ। ਬਾਕੀ ਸਾਥੀਓ, ਆ ਸਾਹਮਣੇ ਸਾਰੇ ਹੀ ਬੂਟੇ ਭਿੰਡੀਆਂ ਦੇ ਆ। ਇਹਨੂੰ ਮੇਰੇ ਖਿਆਲ 'ਚ 5, 7, 10 ਦਿਨ ਦੇ ਵਿੱਚ ਵਿੱਚ ਭਿੰਡੀਆਂ ਲੱਗਣੀਆਂ। ਫਿਰ ਮੈਨੂੰ ਲੱਗਦਾ ਕਿ ਮੈਨੂੰ ਬਾਹਰੋਂ ਸਬਜ਼ੀ ਲੈਣ ਦੀ ਜ਼ਰੂਰਤ ਨਹੀਂ। ਸਾਰੇ ਸਾਥੀਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।